ਸਤਿ ਸ਼੍ਰੀ ਅਕਾਲ ਜੀ, Gurmat Parkash World Wide channel ਤੇ ਸਵਾਗਤ ਕਰਦੇ ਹਾਂ ਜੀ। ਔਰ ਹਮੇਸ਼ਾ ਮੇਰਾ ਮੈਸੇਜ ਹੁੰਦਾ ਹੈ ਕਿ ਜੇਕਰ ਤੁਹਾਡੇ ਕੋਲ YouTube, Facebook, Instagram, ਮਤਲਬ ਤੁਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰ ਰਹੇ ਹੋ, ਪਬਲਿਕ ਤੁਹਾਡੇ ਨਾਲ ਜੁੜੀ ਹੈ, ਤਾਂ ਹਮੇਸ਼ਾ ਚੰਗਾ ਮੈਸੇਜ ਫਾਰਵਰਡ ਕਰਿਆ ਕਰੋ ਤਾਂ ਜੋ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਹੋਵੇ। ਇਸੇ ਤਰ੍ਹਾਂ ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ ਦੁਬਿਧਾ, ਮਤਲਬ ਡਬਲ ਮਾਈਂਡ, ਕਿ ਕੰਮ ਕਰੀਏ ਜਾਂ ਨਾ ਕਰੀਏ। ਬਹੁਤ ਸਾਰੇ ਲੋਕਾਂ ਦੀ ਇਹ ਪ੍ਰੋਬਲਮ ਹੁੰਦੀ ਹੈ ਕਿ ਉਹ ਕੋਈ ਵੀ ਕੰਮ ਕਰਦੇ ਨੇ ਤਾਂ ਉਹਨੂੰ ਸੋਚਦੇ ਨੇ ਕਿ ਕਰੀਏ ਜਾਂ ਨਾ ਕਰੀਏ, ਜੇ ਕੀਤਾ ਤਾਂ ਇਹ ਫਾਇਦਾ ਹੋਏਗਾ, ਜੇ ਨਾ ਕੀਤਾ ਤਾਂ ਇਸ ਤਰ੍ਹਾਂ ਹੋ ਜਾਵੇਗਾ। ਪਰ ਜੋ ਇਨਸਾਨ ਦੁਬਿਧਾ ਦੇ ਵਿੱਚ ਰਹਿੰਦਾ ਹੈ, ਹਰ ਡਿਸੀਜਨ ਲੈਣ ਵੇਲੇ ਇੰਨਾ ਸੋਚਦਾ ਹੈ ਕਿ ਉਹ ਜਲਦੀ ਡਿਸੀਜਨ ਨਹੀਂ ਲੈ ਪਾਉਂਦਾ। ਕਿਸੇ ਨੂੰ ਪੁੱਛਦਾ ਹੈ, ਆਪਣੇ ਵੱਡਿਆਂ ਤੋਂ ਪੁੱਛਦਾ ਹੈ, ਘਰਦਿਆਂ ਤੋਂ ਪੁੱਛਦਾ ਹੈ, ਫਿਰ ਕਿਤੇ ਜਾ ਕੇ ਕੋਈ ਛੋਟਾ ਜਿਹਾ ਕੰਮ ਕਰਦਾ ਹੈ। ਤਾਂ ਸੋਚੋ, ਇੰਨੀ ਵੱਡੀ ਜ਼ਿੰਦਗੀ ਹੈ ਤਾਂ ਉਹ ਕਿੱਦਾਂ ਲੋਕਾਂ ਨੂੰ ਪੁੱਛ-ਪੁੱਛ ਕੇ ਜਾਂ ਡਬਲ ਮਾਈਂਡ ਹੋ ਕੇ ਕੰਮ ਕਰੇਗਾ? ਜਦੋਂ ਅਸੀਂ ਇਸ ਤਰ੍ਹਾਂ ਡਬਲ ਮਾਈਂਡਡ ਹੋ ਕੇ ਕੰਮ ਕਰਦੇ ਹਾਂ ਤਾਂ ਉਹ ਬਹੁਤ ਸਾਰੇ ਚਾਂਸ ਹੁੰਦੇ ਆ ਕਿ ਅਸੀਂ ਜ਼ਰੂਰ ਕਿਤੇ ਨਾ ਕਿਤੇ ਜੋ ਗਲਤੀ ਆ ਉਹ ਕਰ ਰਹੇ ਹੁੰਦੇ ਆ। ਸੋ ਇਸ ਗੱਲ ਦੀ ਜੋ ਹੱਲ ਆ ਉਹ ਕਿਸ ਤਰ੍ਹਾਂ ਹੋ ਸਕਦਾ ਹੈ? ਹਮੇਸ਼ਾ ਕੋਈ ਵੀ ਕੰਮ ਹੈ, ਉਹ ਚਾਹੇ ਛੋਟਾ ਹੈ, ਕੋਈ ਨਿੱਜੀ ਕੰਮ ਹੈ, ਪ੍ਰੋਫੈਸ਼ਨਲ ਕੰਮ ਹੈ, ਕੋਈ ਸਮਾਜ ਨਾਲ ਰਿਲੇਟਡ ਕੰਮ ਕਰ ਰਹੇ ਹੋ, ਕੋਈ ਵੀ ਕੰਮ ਕਰ ਰਹੇ ਹੋ, ਹਮੇਸ਼ਾ ਉਸ ਕੰਮ ਦੀ ਜੜ੍ਹ ਤੱਕ ਪਹੁੰਚਣਾ ਕਿ ਇਹਦਾ ਰਿਜ਼ਲਟ ਕੀ ਆਏਗਾ। ਜਦੋਂ ਤੁਸੀਂ ਰਿਜ਼ਲਟ ਨੂੰ ਐਕਸੈਪਟ ਕਰ ਲਿਆ, ਐਗਜ਼ਾਮਪਲ ਨਾਲ ਸਮਝੋ ਕਿ ਤੁਸੀਂ ਇਹ ਚਾਹੁੰਦੇ ਹੋ ਕਿ ਮੈਂ ਵੱਧ ਤੋਂ ਵੱਧ ਜੋ ਪੈਸੇ ਆ ਉਹ ਇਕੱਠੇ ਕਰਨੇ ਆ, ਤਾਂ ਇਹਦਾ ਜੋ ਰਿਜ਼ਲਟ ਹੈ ਤੁਸੀਂ ਦੇਖੋ ਕਿ ਉਹ ਪੈਸੇ ਇਕੱਠੇ ਵੀ ਹੋ ਸਕਦੇ ਆ, ਉਹ ਜੋ ਪੈਸੇ ਆ ਉਹ ਚੋਰੀ ਵੀ ਹੋ ਸਕਦੇ ਆ ਜੇਕਰ ਤੁਸੀਂ ਉਹਨੂੰ ਪੂਰੀ ਸੇਫਟੀ ਦੇ ਨਾਲ ਨਹੀਂ ਰੱਖੋਗੇ। ਤੇ ਇਹਦਾ ਰਿਜ਼ਲਟ ਕੀ ਹੈ ਕਿ ਹਮੇਸ਼ਾ ਜੋ ਪੈਸੇ ਤੁਸੀਂ ਰੱਖਣੇ ਆ, ਕਿਸੇ ਨੂੰ ਪੁੱਛਣ ਦੀ ਜਗ੍ਹਾ ਕਿ ਮੈਂ ਪੈਸੇ ਸੇਵ ਕਰਾਂ, ਮੈਂ ਇੱਥੇ, ਇਹ ਤੋਂ ਚੰਗਾ ਹੈ ਕਿ ਤੁਸੀਂ ਖੁਦ ਡਿਸੀਜਨ ਲਓ ਕਿ ਕਿਸ ਤਰੀਕੇ ਦੇ ਨਾਲ ਜੋ ਤੁਸੀਂ ਪੈਸੇ ਆ ਉਹ ਸੇਵ ਰੱਖ ਸਕਦੇ ਹੋ, ਕਿੱਥੇ ਰੱਖ ਸਕਦੇ ਹੋ, ਬਿਨਾਂ ਕਿਸੇ ਪੁੱਛੇ ਦੱਸੇ। ਜਦੋਂ ਤੁਸੀਂ ਕੰਮ ਦੀ ਸ਼ੁਰੂਆਤ ਕਰ ਲੈਂਦੇ ਹੋ ਤੇ ਜੋ ਰਿਜ਼ਲਟ ਆਏਗਾ ਉਸ ਨੂੰ ਐਕਸੈਪਟ ਕਰਨ ਦੀ ਤੁਹਾਡੇ ਵਿੱਚ ਹਿੰਮਤ ਹੈ, ਤਾਂ ਤੁਹਾਡੇ ਕਦੇ ਵੀ ਜੋ ਡਿਸੀਜਨ ਆ ਉਹ ਗਲਤ ਨਹੀਂ ਹੋਣਗੇ, ਤੁਸੀਂ ਡਬਲ ਮਾਈਂਡਡ ਨਹੀਂ ਹੋਵੋਗੇ। ਤੇ ਜੇਕਰ ਇੱਥੇ ਹੀ ਦੇਖ ਲਓ ਕਿ ਤੁਸੀਂ ਪੈਸੇ ਰੱਖਣੇ ਹੋਣ, ਤੁਸੀਂ ਇਹ ਕਰੋ ਕਿ ਮੈਂ ਸੇਵਿੰਗ ਸਟਾਰਟ ਕਰਨੀ ਹੈ, ਕਦੀ ਕਿਸੇ ਨੂੰ ਪੁੱਛੋ, ਕਦੀ ਕਿਸੇ ਨੂੰ ਪੁੱਛੋ ਕਿ ਮੈਂ ਪੈਸੇ ਸੇਵ ਕਰਾਂ, ਕਿੰਨੇ ਕਰਾਂ, ਕਿੱਥੇ ਰੱਖਾਂ, ਤਾਂ ਉਹ ਜੋ ਪੈਸੇ ਆ ਤੁਹਾਡੇ ਕੋਲ ਕਦੀ ਵੀ ਜ਼ਿੰਦਗੀ ਭਰ ਸੇਵ ਨਹੀਂ ਹੋਣਗੇ। ਅਗਰ ਤੁਸੀਂ ਕੁਝ ਕੁ ਪੈਸੇ ਰੱਖ ਵੀ ਲੈਂਦੇ ਹੋ ਤਾਂ ਜਿਨ੍ਹਾਂ ਲੋਕਾਂ ਨੂੰ ਦੱਸਿਆ ਉਹੀ ਲੋਕ ਤੁਹਾਡੇ ਜੋ ਪੈਸੇ ਆ ਉਹ ਮੰਗ ਲੈਣਗੇ ਜਾਂ ਚੋਰੀ ਕਰਾ ਦੇਣਗੇ। ਸੋ ਆਪਣੇ ਡਿਸੀਜਨ ਲੈਣ ਲੱਗੇ ਕਦੀ ਵੀ ਕਿਸੇ ਨੂੰ ਜ਼ਿਆਦਾ ਇਨਫੋਰਮੇਸ਼ਨ ਨਹੀਂ ਦੇਣੀ ਔਰ ਕਦੀ ਵੀ ਡਬਲ ਮਾਈਂਡਡ ਹੋ ਕੇ ਕਿ ਕੰਮ ਕਰਾਂ ਜਾਂ ਨਾ ਕਰਾਂ। ਜੋ ਕਰਨਾ ਹੈ ਉਸਨੂੰ ਜਲਦੀ ਤੋਂ ਜਲਦੀ ਕਰ ਦਿਓ, ਜੋ ਨਹੀਂ ਕਰਨਾ ਉਸਨੂੰ ਸਾਫ਼ ਮਨਾ ਕਰ ਦਿਓ। ਔਰ ਜੋ ਵੀ ਕੰਮ ਕਰ ਰਹੇ ਹੋ ਉਹਦਾ ਜੋ ਵੀ ਰਿਜ਼ਲਟ ਆਵੇਗਾ, ਜੇਕਰ ਚੰਗਾ ਰਿਜ਼ਲਟ ਆਵੇਗਾ ਤਾਂ ਉਹਦੇ ਜ਼ਿੰਮੇਦਾਰ ਵੀ ਖੁਦ ਨੂੰ ਸਮਝੋ, ਜੇਕਰ ਗਲਤ ਰਿਜ਼ਲਟ ਆ ਜਾਂਦਾ ਹੈ ਤਾਂ ਆਪਣੀਆਂ ਗਲਤੀਆਂ ਸੁਧਾਰ ਕੇ ਫਿਰ ਤੋਂ ਕੰਮ ਕਰਨ ਦੀ ਜੁਰਤ ਰੱਖੋ।